ਲੋਕਾਂ ਦਾ ਪਿਆਰ ਦੇਖ ਕੇ ਰੋਡ ਸ਼ੋਅ ਲਈ ਲੁਧਿਆਣਾ ਨਿਵਾਸੀਆਂ ਦਾ ਮਨ ਬਹੁਤ ਪ੍ਰਸੰਨ ਹੋਇਆ ਹੈ।
ਕਿਹੜੀ ਜਗ੍ਹਾ ਤੋਂ ਆਏ ਹੋ?
ਗਿੱਦੜਬਾਹਾ ਤੋਂ ਜੀ।
ਗਿੱਦੜਬਾਹਾ ਤੋਂ ਆਏ ਆ ਬਾਈ ਜੀ।
ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਬਾਈ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਕੰਮ ਕਰਾਉਣ ਜਾਣਾ ਪਊਗਾ, ਪਹਿਲਾਂ ਵੀ ਰਾਜਾ ਵੜਿੰਗ ਜੀ ਮੁਕਤਸਰ ਤੋਂ ਆਏ ਐ, ਪਰ 24 ਘੰਟੇ ਗਿੱਦੜਬਾਹਾ ਦੇ ਵਿੱਚ ਹਾਜ਼ਰ ਮਿਲਦੇ ਆ।
ਵਾਰ ਲੋਕ ਸਭਾ
ਤਾਂ ਲੱਗਦਾ ਨਹੀਂ ਅਗਰ ਲੁਧਿਆਣਾ ਤੋਂ ਜਿੱਤ ਜਾਂਦੇ ਨੇ ਤੇ ਗਿੱਦੜਬਾਹਾ ਦੇ ਲੋਕਾਂ ਦੇ ਨਾਲ ਧੋਖਾ ਹੋਏਗਾ, ਸੀਟ ਖਾਲੀ ਹੋ ਜਾਏਗੀ?
ਨਾ ਜੀ ਨਾ ਜੀ, ਸਾਡੇ ਭੈਣ ਜੀ ਅਮਰਤਾ ਵੜਿੰਗ ਜੀ ਬੈਠੇ ਆ ਜੀ।
ਗਿੱਦੜਬਾਹਾ ਹਲਕੇ ਤੋਂ ਆਏ ਹਾਂ ਅਸੀਂ। ਤਿੰਨ ਵਾਰ ਜਿਤਾਇਆ ਰਾਜਾ ਜੀ ਨੂੰ, ਵਰਤ ਕੇ ਦੇਖਿਆ, ਲੁਧਿਆਣੇ ਵਾਲੇ ਵਰਤ ਕੇ ਦੇਖਣ।
ਸਾਰਿਆਂ ਤੋਂ ਪਹਿਲਾਂ ਸਭ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਲੁਧਿਆਣਾ ਨਿਵਾਸੀਆਂ ਨੂੰ। ਅੱਜ ਅਸੀਂ ਇੱਥੇ ਰੋਡ ਸ਼ੋਅ ਵਿੱਚ ਹਿੱਸਾ ਲੈਣ ਲਈ ਆਏ ਹਾਂ ਜੀ, ਪਰ ਲੋਕਾਂ ਦਾ ਪਿਆਰ ਦੇਖ ਕੇ ਰੋਡ ਸ਼ੋਅ ਲਈ ਲੁਧਿਆਣਾ ਨਿਵਾਸੀਆਂ ਦਾ ਮਨ ਬਹੁਤ ਪ੍ਰਸੰਨ ਹੋਇਆ ਹੈ।
ਕਿਹੜੀ ਜਗ੍ਹਾ ਤੋਂ ਆਏ ਹੋ?
ਗਿੱਦੜਬਾਹਾ ਤੋਂ ਜੀ। ਬਹੁਤ ਪ੍ਰਸੰਨ ਹੋਇਆ ਮਨ, ਪਰ ਇਹ ਅੱਜ ਦੀ ਲੜਾਈ ਜਿਹੜੀ ਹੈ ਵਫਾਦਾਰੀ ਤੇ ਗੱਦਾਰੀ ਦੀ ਲੜਾਈ ਹੈ ਜੀ। ਤੇ ਇਸ ਗੱਲ ਲਈ ਅਸੀਂ ਲੁਧਿਆਣਾ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ, ਤੁਸੀਂ ਆਪਦੀ ਨੁਮਾਇੰਦਗੀ ਕਰਾਉਣ ਲਈ ਲੋਕ ਸਭਾ ਦੇ ਵਿੱਚ ਇੱਕ ਬਹੁਤ ਵਧੀਆ ਇਨਸਾਨ ਰਾਜਾ ਵੜਿੰਗ।
ਲੋਕ ਕਹਿੰਦੇ ਨੇ ਕਿ ਅਗਰ ਲੁਧਿਆਣਾ ਤੋਂ ਰਾਜਾ ਵੜਿੰਗ ਜਿੱਤਦੇ ਨੇ ਤੇ ਕੰਮ ਕਰਾਉਣ ਵਾਸਤੇ ਗਿੱਦੜਬਾਹਾ ਜਾਣਾ ਪਊਗਾ।
ਗਿੱਦੜਬਾਹਾ ਨਹੀਂ ਜਾਣਾ ਪੈਣਾ ਜੀ ਉਹਨਾਂ ਨੂੰ। ਇਹ ਰਾਜਾ ਵੜਿੰਗ ਹੈ ਜੀ, ਜਿਹਦੇ ਨਾਲ ਮੋਹ ਪਿਆਰ ਬਣਾ ਲੈਂਦੇ ਹੈ, ਉਹਨਾਂ ਦੇ ਵਿਚਕਾਰ ਰਹਿੰਦੇ ਹੈ। ਗਿੱਦੜਬਾਹਾ ਨਿਵਾਸੀਆਂ ਦਾ ਨਾਲ ਵੀ
ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਆਏ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਬਾਈ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਕੰਮ ਕਰਾਉਣ ਜਾਣਾ ਪਊਗਾ, ਪਹਿਲਾਂ ਵੀ ਰਾਜਾ ਵੜਿੰਗ ਜੀ ਮੁਕਤਸਰ ਤੋਂ ਆਏ ਐ, ਪਰ 24 ਘੰਟੇ ਗਿੱਦੜਬਾਹਾ ਦੇ ਵਿੱਚ ਹਾਜ਼ਰ ਮਿਲਦੇ ਆ। ਕੰਮ ਕਰਨ ਦੇ ਰਾਜਾ ਲਈ ਰਾਜਾ ਵੜਿੰਗ ਨੂੰ ਕਿਤੇ ਵੀ ਉਡੀਕ ਨਹੀਂ ਕਰਨੀ ਪੈਂਦੀ, ਹਰ ਥਾਂ ਪਹਿਲਾਂ ਪਹੁੰਚ ਜਾਂਦੇ ਜੀ।
ਤੁਸੀਂ ਸਪੋਰਟ ਕਰਨ ਆਏ ਹੋ?
ਬਿਲਕੁਲ ਜੀ, ਅਸੀਂ ਪੂਰੀ ਸਪੋਰਟ ਤੇ ਆ, ਸਾਡੇ ਨਾਲ ਭਰਾਵਾਂ ਵਾਂਗੂ ਰਹਿੰਦੇ ਆ, ਹਰ ਟਾਈਮ ਸਾਡੀ ਮਦਦ ਕਰਦੇ ਆ।
ਪੂਰਾ ਇਲੈਕਸ਼ਨ ਕੱਟੋਗੇ ਤੇ?
ਅਸੀਂ ਬਿਲਕੁਲ ਜੀ, ਜਿੰਨਾ ਚਿਕਰ ਚੋਣਾਂ ਨਹੀਂ ਹੁੰਦੀਆਂ ਓਨਾ ਚਿਕਰ ਉਹਨਾਂ ਦੀ ਸਪੋਰਟ ਕਰਾਂਗੇ ਜੀ, ਦਿਨ ਰਾਤ ਇੱਕ ਸਪੋਰਟ ਕਰਾਂਗੇ ਜੀ।
ਇੱਕ ਵਾਰ ਤੁਸੀਂ ਮੌਕਾ ਲੁਧਿਆਣਾ ਨਿਵਾਸੀ ਦੇਣਗੇ ਤਾਂ ਬਾਰ-ਬਾਰ ਕਹਿਣਗੇ ਵੀ ਅਸੀਂ ਰਾਜੇ ਵੜਿੰਗ ਨੂੰ ਹੀ ਲੋਕ ਸਭਾ ਦੇ ਵਿੱਚ ਭੇਜੋ।
ਕਿੱਥੋਂ ਆਏ ਹੋ ਜੀ?
ਲੁਧਿਆਣਾ ਨਿਵਾਸੀਆਂ ਨੂੰ ਅਪੀਲ ਕਰਨੀ ਚਾਹੁੰਦੇ ਆ ਜੀ ਵੀ ਸਾਡੇ ਤਿੰਨ ਵਾਰ ਜਿੱਤੇ ਹੋਏ ਵਿਧਾਇਕ, ਇਹਨਾਂ ਨੂੰ ਇੱਕ ਵਾਰ ਲੋਕ ਸਭਾ
ਤਾਂ ਲੱਗਦਾ ਨਹੀਂ ਅਗਰ ਲੁਧਿਆਣਾ ਤੋਂ ਜਿੱਤ ਜਾਂਦੇ ਨੇ ਤੇ ਗਿੱਦੜਬਾਹਾ ਦੇ ਲੋਕਾਂ ਦੇ ਨਾਲ ਧੋਖਾ ਹੋਏਗਾ, ਸੀਟ ਖਾਲੀ ਹੋ ਜਾਏਗੀ?
ਨਾ ਜੀ ਨਾ ਜੀ, ਸਾਡੇ ਭੈਣ ਜੀ ਅਮਰਤਾ ਵੜਿੰਗ ਜੀ ਬੈਠੇ ਆ ਜੀ, ਸਾਡੇ ਉਹ ਉੱਥੇ ਐਮਐਲਏ ਦੀ ਸੀਟ ਤੋਂ ਖੜੇ ਹੋਣਗੇ। ਸਾਨੂੰ ਪੂਰਨ ਵਿਸ਼ਵਾਸ ਹੈ ਵੀ ਇਹ ਇੱਥੋਂ ਐਮਪੀ ਬਣ ਕੇ ਵਿਧਾਨ ਸਭਾ ਲੋਕ ਸਭਾ ਪਹੁੰਚਣਗੇ।
ਕੀ ਨਾਮ ਹੈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ,
ਰਾਜਾ ਵੜਿੰਗ।
ਬਰਨਾਲੇ ਤੋਂ ਆਏ ਜੀ,
ਕਿਹਦੀ ਸਪੋਰਟ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ?
ਰਾਜਾ ਵੜਿੰਗ ਜੀ। ਕਹਿਣਾ ਇਹੀ ਚਾਹਾਂਗੇ ਜੀ, ਪਹਿਲਾਂ ਲੋਕਾਂ ਨੂੰ ਆਇਆ ਸੀ ਵੀ ਆਪ ਨੂੰ ਮੌਕਾ ਦੇ ਕੇ ਦੇਖੀਏ, ਲੋਕਾਂ ਨੇ ਆਪ ਨੂੰ ਮੌਕਾ ਦਿੱਤਾ, ਉਹਦਾ ਇਦੋਂ ਵੀ ਗੰਦੀ ਸਰਕਾਰ ਹੈ। ਇਸ ਕਰਕੇ ਹੁਣ ਰਾਜੇ ਵੜਿੰਗ ਦੀ ਸਪੋਰਟ 'ਚ ਆਏ ਹਾਂ, ਜਿੰਨਾ ਟਾਈਮ ਵੋਟਾਂ ਨਹੀਂ ਪੈਂਦੀਆਂ ਰਾਜੇ ਵੜਿੰਗ ਦੀ ਸਪੋਰਟ 'ਚ ਹੀ ਰਹਾਂਗੇ ਅਸੀਂ।
ਕੀ ਨਾਮ ਹੈ, ਕਿੱਥੋਂ ਆਏ ਹੋ?
ਗਗਨਦੀਪ ਸਿੰਘ ਹੈ ਜੀ ਮੇਰਾ ਨਾਮ, ਮੈਂ ਬਰਨਾਲੇ ਤੋਂ ਆਇਆ। ਅਸੀਂ ਸ਼ੁਰੂ ਤੋਂ ਹੀ ਕਾਂਗਰਸ ਰਹੇ ਹਾਂ ਜੀ ਤੇ ਰਾਜਾ ਵੜਿੰਗ ਦੀ ਸਪੋਰਟ ਦੇ ਵਿੱਚ ਹਰ ਟਾਈਮ ਖੜੇ ਆ ਤੇ ਠੋਕ ਕੇ ਪਹਿਰਾ ਦਿਆਂਗੇ ਕਾਂਗਰਸ ਦੀ ਸੋਚ ਤੇ।
ਰਵਨੀਤ ਬਿੱਟੂ ਮੁਕਾਬਲੇ ਦੇ ਵਿੱਚ ਨੇ, ਦੋ ਵਾਰ ਲੁਧਿਆਣਾ ਤੋਂ ਜਿੱਤੇ, ਕਿਸ ਤਰ੍ਹਾਂ ਦੇਖਦੇ ਹੋ?
ਇਹ ਰਵਨੀਤ ਸਿੰਘ ਬਿੱਟੂ ਦਾ ਹੀ, ਇਹਨਾਂ ਦਾ ਬਾਰੇ ਤਾਂ ਨਹੀਂ ਆਪਾਂ ਨੂੰ ਪਤਾ ਜੀ, ਇਹਨਾਂ ਦਾ ਆਪਦਾ ਗੱਲ ਪਤਾ।
ਗਿੱਦੜਬਾਹਾ। ਮੁਕੇਸ਼ ਗੋਇਲ ਜੀ ਗਿੱਦੜਬਾਹਾ ਹਲਕੇ ਤੋਂ ਆਏ ਹੈ। ਅਸੀਂ ਤਿੰਨ ਵਾਰ ਜਿਤਾਇਆ ਰਾਜਾ ਜੀ ਨੂੰ, ਵਰਤ ਕੇ ਦੇਖਿਆ ਹੈ, ਲੁਧਿਆਣੇ ਵਾਲੇ ਵਰਤ ਕੇ ਦੇਖਣ।
ਗਿੱਦੜਬਾਹਾ ਤੋਂ ਜੀ, ਬਸ ਸੈਕਿੰਡ ਟਾਈਮ ਕੌਂਸਲਰ, ਜ਼ਿਲ੍ਹਾ ਪ੍ਰਧਾਨ, ਵਾਈਸ ਚੇਅਰਮੈਨ ਤੋਂ।
ਕਿਸ ਤਰ੍ਹਾਂ ਦੇਖਦੇ ਹੋ,
ਹਾਂਜੀ,
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਅੱਜ ਪਹੁੰਚੇ ਹੋ ਸਪੋਰਟ ਦੇ ਵਿੱਚ ਰਾਜਾ ਵੜਿੰਗ ਦੇ?
100% 100% ਜਿੱਤ ਪੱਕੀ ਕਰੇਗਾ। ਜਿਸ ਤਰ੍ਹਾਂ ਗਿੱਦੜਬਾਹਾ ਵਿੱਚ ਬਾਦਲਾਂ ਦੇ ਅੱਡੇ ਹਲਕੇ 'ਚ ਜਾ ਕੇ, ਉਹਨਾਂ ਦੇ ਏਰੀਆ ਜਾ ਕੇ ਉਹਨਾਂ ਨੇ ਵਿਜੇ ਪ੍ਰਾਪਤ ਕੀਤੀ ਹੈ, ਤੇ ਲੁਧਿਆਣਾ ਵੀ ਜ਼ਰੂਰ ਵਿਜੇ ਪ੍ਰਾਪਤ ਕਰਨਗੇ ਰਾਜਾ ਵੜਿੰਗ ਜੀ।
ਤੇ ਲੱਗਦਾ ਨਹੀਂ ਕਿ ਗਿੱਦੜਬਾਹਾ ਦੇ ਲੋਕਾਂ ਦੇ ਨਾਲ ਧੋਖਾ ਹੋਏਗਾ? ਜਿਹੜੇ ਵਾਅਦੇ 2 ਸਾਲ ਪਹਿਲਾਂ ਕੀਤੇ ਸੀਗੇ, ਉਹ ਵਾਅਦੇ ਜਿਹੜੇ ਹੁਣ ਦੁਬਾਰਾ ਇਲੈਕਸ਼ਨ ਹੋਏਗਾ, ਖਰਚਾ ਵੀ ਵਧੇਗਾ।
ਕਿਸ ਤਰ੍ਹਾਂ ਤੋਂ ਭਾਜੀ, ਜਿਹੜੇ ਵਾਅਦੇ ਕੀਤੇ ਸੀ ਵੜਿੰਗ ਸਾਹਿਬ ਪਹਿਲਾਂ ਆਪਦੇ ਇਲੈਕਸ਼ਨ ਟਾਈਮ ਪੂਰੇ ਕਰ ਚੁੱਕੇ ਆ। ਤੁਸੀਂ ਜਾ ਗਿੱਦੜਬਾਹਾ ਜਾ ਕੇ ਪੁੱਛੋ ਗਿੱਦੜਬਾਹਾ ਦੇ ਕੀ ਹਾਲਾਤ ਸੀ। ਬਾਦਲਾਂ ਨੇ ਉੱਥੇ 20 30 ਸਾਲ ਰਾਜ ਕੀਤਾ, ਉਹ ਇੱਟ ਤੱਕ ਨਹੀਂ ਲਾਈ ਸੀ ਬਾਦਲਾਂ ਨੇ ਉੱਥੇ, ਤੇ ਵੜਿੰਗ ਸਾਹਿਬ ਨੇ ਗਿੱਦੜਬਾਹਾ ਜਾ ਕੇ ਐਂਟਰ ਕਰਕੇ ਦੇਖੋ ਜੀ।
ਤਾਂ ਲੱਗਦਾ ਨਹੀਂ ਕਿ ਲੁਧਿਆਣੇ ਤੋਂ ਕੋਈ ਕੈਂਡੀਡੇਟ ਉਤਾਰਨਾ ਚਾਹੀਦਾ ਸੀ ਕਾਂਗਰਸ ਨੂੰ?
ਲੁਧਿਆਣੇ ਵਾਲੇ ਤਾਂ ਭੱਜ ਗਏ, ਵਿਕ ਗਏ। ਕੀ ਕਰੇ ਕਾਂਗਰਸ ਦੱਸੋ?
ਧੋਖੇਬਾਜ਼ੀ।
ਧੋਖੇਬਾਜ਼ ਨਿਕਲ ਗਏ। ਉਹ ਵਿਕ ਗਏ ਕਿ ਧੋਖੇਬਾਜ਼ ਨਿਕਲ ਗਏ, ਤੁਸੀਂ ਦੱਸੋ ਫਿਰ ਕੀ ਕਰੇ ਫਿਰ? ਜੇ ਕੋਈ ਸਿਪਾਹੀ, ਜੇ ਰਾਹੁਲ ਗਾਂਧੀ ਨੇ ਆਪਦਾ ਕੋਈ ਸਿਪਾਹੀ ਉਤਾਰਿਆ, ਵਿਸ਼ਵਾਸ ਕਰਕੇ ਉਤਾਰਿਆ ਵੀ ਤਾਂ ਜੋ ਉਹਨਾਂ ਨੂੰ ਇੱਕ ਮੂੰਹ ਤੋੜ ਜਵਾਬ ਮਿਲ ਸਕੇ, ਜਿਨ੍ਹਾਂ ਨੇ ਕਾਂਗਰਸ ਵਿੱਚ ਛੁਰਾ ਮਾਰਿਆ, ਜਿਨ੍ਹਾਂ ਨੇ ਧੋਖਾ ਦਿੱਤਾ।
ਇਹੀ ਕਹਿਣਾ ਚਾਹੂੰਗਾ, ਗਿੱਦੜਬਾਹਾ ਜਿਹੜੀ ਲੁਧਿਆਣਾ ਦੀ ਆਵਾਮ ਹੈ, ਉਹ ਰਾਜਾ ਵੜਿੰਗ ਦਾ ਵੱਧ ਤੋਂ ਵੱਧ ਸਾਥ ਦੇਵੇ, ਕਿਉਂਕਿ ਇਹ ਬਹੁਤ ਹੀ ਵਧੀਆ ਡਾਕਟਰ ਹੈ। ਜਿਵੇਂ ਸੀਐਮਸੀ ਤੇ ਡੀਐਮਸੀ ਪੰਜਾਬ ਦੇ ਵਿੱਚ ਮਸ਼ਹੂਰ ਹੈ ਇਲਾਜ ਕਰਨ ਲਈ, ਇਸੇ ਤਰ੍ਹਾਂ ਰਾਜਾ ਵੜਿੰਗ ਸਾਹਿਬ ਬੇਈਮਾਨੀ ਦਾ ਤੇ ਹਰ ਉਸ ਕੰਮ ਦਾ ਇਲਾਜ ਕਰਨ ਲਈ ਸਭ ਤੋਂ ਪਰਫੈਕਟ ਬੰਦੇ ਹੈਗੇ ਆ ਪੰਜਾਬ ਦੇ ਵਿੱਚ।